ਦਰਬਾਰ ਸਾਹਿਬ ਤੋਂ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਉਹਦੇ 'ਚ ਇੱਕ ਵਿਅਕਤੀ ਹੈ ਤੇ ਅੰਮ੍ਰਿਤਪਾਨ ਵੀ ਉਹਦਾ ਕੀਤਾ ਹੋਇਆ ਤੇ ਕਹਿੰਦੇ ਉਹਦੀ ਸ਼ਰਾਬ ਵੀ ਪੀਤੀ ਹੋਈ ਹੈ ਨਾਲ। ਉਹ ਵੀਡੀਓ ਬਣਾਉਣ ਵਾਲਿਆਂ ਨੂੰ ਕਹਿ ਰਿਹਾ ਬੜੇ ਖੁੱਲ੍ਹੇ ਤਰੀਕੇ ਨਾਲ ਕਿ ਤੁਸੀਂ ਬਣਾ ਲਓ ਵੀਡੀਓ, ਮੈਂ ਉਹਦੀ ਮਰਜ਼ੀ ਨਾਲ ਪੀਤੀ ਹੋਈ ਹੈ।
ਉਹ ਤੇ ਕਹਿੰਦਾ ਕਿ ਮੈਂ ਤੇ ਕਿਰਪਾਨ ਪਾ ਕੇ ਵੀ ਪੀ ਲੈਣਾ, ਬੜੀ ਬਹਾਦਰੀ ਆ, ਤੈਨੂੰ ਪੁਰਸਕ੍ਰਿਤ ਕਰੀਏ ਹੁਣ ਵੀ ਤੈਨੂੰ ਇੱਕ ਅਵਾਰਡ ਦਿੱਤਾ ਜਾਵੇ ਕਿ ਬੜਾ ਤੂੰ ਚੰਗਾ ਕੰਮ ਕਰਦਾ ਬਈ।
ਹੂੰ। ਜੀ।
ਯਾਰ ਕਮਾਲ ਦੀ ਗੱਲ ਆ ਕਿ ਪੀਣਾ ਖਾਣਾ ਤੁਹਾਡੀ ਨਿੱਜੀ ਜ਼ਿੰਦਗੀ ਦਾ ਹਿੱਸਾ ਹੈ।
ਹੂੰ।
ਜੇ ਨਹੀਂ ਰਿਹਾ ਜਾਂਦਾ ਤਾਂ ਘੱਟੋ ਘੱਟ ਧਾਰਮਿਕ ਤੌਰ ਤੇ ਜਿਹੜੀਆਂ ਚੀਜ਼ਾਂ ਵਰਜਿਤ ਨੇ ਉਹ ਤੁਸੀਂ ਖਾਣੀਆਂ ਪੀਣੀਆਂ, ਤਾਂ ਫਿਰ ਜੋ ਧਾਰਮਿਕ ਤੌਰ ਤੇ ਜੋ ਕਕਾਰ ਨੇ ਸਿੱਖ ਧਰਮ ਦੇ ਜਾਂ ਅੰਮ੍ਰਿਤਪਾਨ ਆ, ਉਹ ਹੀ ਨਾ ਕਰੋ ਯਾਰ।
ਜੀ। ਹੂੰ। ਜੀ।
ਤੁਹਾਨੂੰ ਮੇਰੀ ਗੱਲ ਸੁਣੋ, ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਯਾਰ ਸਨਾਤਨ ਹੈ ਜਾਂ ਸਿੱਖ ਹੈ, ਇਹਨਾਂ ਦੀ ਖਾਸੀਅਤ ਇੱਕ ਇਹ ਆ ਸੁਖਮ ਸਾਹਿਬ ਕਿ ਇਹ ਕਿਸੇ ਦੇ ਗਰਦਨ ਤੇ ਤਲਵਾਰ ਰੱਖ ਕੇ ਜਾਂ ਕਿਸੇ ਨੂੰ ਭਰਮਾ ਕੇ ਨਹੀਂ ਲਿਆਉਂਦੇ ਆਪਦੇ ਧਰਮ 'ਚ।
ਜੀ।
ਤੁਸੀਂ ਜਾਣਾ ਚਾਹੋ welcome ਕਰਦੇ ਨੇ।
ਹੂੰ।
ਇਹਨਾਂ ਦੇ ਨਾਂ ਵੱਡਿਆਂ ਨੇ ਇਹ ਕੰਮ ਕੀਤਾ ਕਿ ਤਲਵਾਰ ਦੇ ਜ਼ੋਰ ਤੇ ਕਿਤੇ ਜ਼ੋਰ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਉਹ ਸੈਕੂਲਰ ਰਾਜਾ ਰਿਹਾ, ਧਰਮ ਨਿਰਪੱਖ।
ਜੀ। ਹੂੰ ਹੂੰ।
ਠੀਕ ਹੈ ਜੀ, ਕਮੀਆਂ ਹੁੰਦੀਆਂ ਰੂਲਰਾਂ ਦੇ ਵਿੱਚ, ਖਾਸੀਅਤਾਂ ਹੁੰਦੀਆਂ ਨੇ, ਮਤਲਬ ਕਿ ਉਹ ਵੀ ਕਰ ਸਕਦਾ ਸੀ ਬਹੁਤ ਕੁਝ ਜਿਹੜਾ ਮੁਗਲ ਕਾਲ ਵੇਲੇ ਹੋਇਆ ਜਾਂ ਇਹਨਾਂ ਨੇ ਕੀਤਾ, ਪਰ ਇਹਨਾਂ ਨੇ ਨਹੀਂ ਕੀਤਾ ਅਜਿਹਾ ਜਦੋਂ ਪਾਵਰ ਚ ਆ ਗਏ ਸੀ।
ਹੂੰ।
ਨਹੀਂ ਤਾਂ ਤੁਹਾਨੂੰ ਪਤਾ ਨਾ ਅੱਜ ਦੇ ਬੰਦੇ ਪਾਵਰ 'ਚ ਥੋੜਾ ਜਿਹਾ ਆ ਜਾਂਦੇ ਨੇ ਤੇ ਕਿੱਦਾਂ ਇਹਨਾਂ ਦੀਆਂ ਚੜ੍ਹ ਮੱਚਦੀਆਂ।
ਹਾਂਜੀ, ਬਿਲਕੁਲ।
ਤਾਂ ਉਹ ਤਾਂ ਬਹੁਤ ਵੱਡਾ ਸਿੱਖ ਇੰਪਾਇਰ ਖੜਾ ਕਰਕੇ ਬੈਠਾ ਸਿੰਘਾਸਨ ਤੇ ਇੱਕ ਰਾਜਾ ਸੀ, ਨਹੀਂ ਕੀਤਾ।
ਹੂੰ।
ਇਦਾਂ ਹੀ ਜੇ ਤੁਸੀਂ ਦੇਖੋਗੇ ਤਾਂ ਸਨਾਤਨ ਦੀ ਵੀ ਖਾਸੀਅਤ ਹੈ ਕਿ ਉਹ ਜਬਰੀ ਧਰਮ ਪਰਿਵਰਤਨ ਨਹੀਂ ਕਰਦਾ।
ਜੀ।
ਪ੍ਰੇਰਨਾ ਹੈ, ਤੁਸੀਂ ਪ੍ਰੇਰਨਾ ਸਦਕਾ ਜੇ ਕੋਈ ਆਉਂਦੇ ਹੋ ਤਾਂ ਕੋਈ ਚੱਕਰ ਨਹੀਂ, ਆਪਣੇ ਤੇ ਗੋਰੇ ਆ ਕੇ ਅੰਮ੍ਰਿਤਪਾਨ ਕਰਦੇ ਨੇ।
ਬਿਲਕੁਲ ਬਿਲਕੁਲ।
ਪਹਿਲੀ ਗੱਲ ਤਾਂ ਇਹ ਆ ਕਿ ਤੁਹਾਨੂੰ ਕਿਸੇ ਨੇ ਤਲਵਾਰ ਰੱਖ ਕੇ ਕਿਹਾ ਕਿ ਅੰਮ੍ਰਿਤ ਛਕ ਲੈ, ਠੀਕ ਹੈ ਨਾ ਜੀ।
ਹੂੰ।
ਮੈਂ ਆਪਦੀ ਜ਼ਿੰਦਗੀ 'ਚ ਕਲੀਨ ਸ਼ੇਵਡ ਹੈ, ਮੈਨੂੰ ਤਾਂ ਨਹੀਂ ਕੋਈ ਮਜਬੂਰ ਕਰ ਰਿਹਾ।
ਜੀ।
ਚਲੋ ਠੀਕ ਹੈ, ਕਮੈਂਟਾਂ 'ਚ ਕੋਈ ਸਲਾਹ ਦੇ ਦਿੰਦਾ ਜਾਂ ਕੋਈ ਟੀਕਾ ਟਿੱਪਣੀ ਹੈ, ਤੇ ਮੈਂ ਮੁੜ ਕੇ ਇਹੋ ਜਿਹੀਆਂ ਚੀਜ਼ਾਂ ਕਰਕੇ ਤੇ ਐਦਾਂ ਦੀਆਂ ਗੰਦੀਆਂ ਚੀਜ਼ਾਂ ਕਰਦਾ ਫਿਰਾਂ ਤਾਂ ਫਿਰ ਆਪਦੀ ਸੋਚ ਨੂੰ ਵੇਖਣ ਦੀ ਜ਼ਰੂਰਤ ਹੈ।
ਬਿਲਕੁਲ। ਹੂੰ। ਉਹ ਇੱਕ ਵੱਖਰੀ ਹੁੰਦੀ ਹੈ ਉਹ 'ਚ। ਹੂੰ।
ਹੁਣ ਦੂਜੀ ਗੱਲ ਜਿਹੜੀ ਹੈ ਕਿ ਭਾਈ ਜੇ ਤੁਸੀਂ ਇਦਾਂ ਦਾ ਕੋਈ ਗਲਤ ਕੰਮ ਕੀਤਾ ਤੇ ਤੁਸੀਂ ਉਸ ਜਗ੍ਹਾ ਤੇ ਕਿਉਂ ਜਾ ਰਹੇ ਹੋ ਕਿ ਜਿਹੜੀ ਜਗ੍ਹਾ ਬਈ ਰੂਹਾਨੀਅਤ ਦਾ ਕੇਂਦਰ ਹੈ, ਆਸਥਾ ਦਾ ਕੇਂਦਰ ਹੈ, ਅਕਾਦਤ ਦਾ ਕੇਂਦਰ ਆ, ਉੱਥੇ ਨਾ ਜਾ।
ਜੀ। ਉਹ ਵੀ ਇਹੋ ਜਿਹਾ ਦਿਨ ਖਾਸ ਕਰਕੇ ਅੱਜ ਦੇ ਦਿਨ। ਜੀ।
ਕਿਉਂ? ਕਿਉਂਕਿ ਸ਼ਰਾਬ ਇੱਕ ਇਹੋ ਜਿਹੀ ਚੀਜ਼ ਆ ਸੁਖਮ ਸਾਹਿਬ, ਤੁਸੀਂ ਪੀਤੀ ਆ, ਤੁਸੀਂ ਚਾਰ ਜਾਣੇ ਹੋ, ਪੰਜ ਜਾਣੇ ਹੋ, ਪੀ ਕੇ ਆਪਦਾ ਖਾ ਕੇ ਆਪਦੇ ਬੈੱਡ ਤੇ ਚਲੇ ਗਏ, ਤੁਹਾਡੇ ਵਰਗਾ ਕੋਈ ਨਹੀਂ ਹੈਗਾ।
ਹੂੰ।
ਠੀਕ ਹੈ ਜੀ, ਉਹ ਰਾਤ ਦਾ ਹੈ।
ਜੀ।
ਜੇ ਦਿਨ ਦੇ ਵਿੱਚ ਤੁਸੀਂ 4-5 ਜਣਿਆਂ ਪੀਤੀ ਹੈ, ਤੁਸੀਂ ਬੈੱਡ ਤੇ ਵੀ ਆਪਦੇ ਤੇ ਪੈ ਗਏ ਦਿਨੇ,
ਹੂੰ ਹੂੰ।
ਚਾਰੇ ਪੰਜੇ ਵੱਖ ਹੋ ਗਏ, ਤਾਂ ਚਾਰਾਂ ਪੰਜਾਂ ਘਰਾਂ ਦੇ ਵਿੱਚ ਹੀ ਮਤਲਬ ਕਿ ਆਵਾਜਾਈ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਜੀ।
ਠੀਕ ਹੈ ਨਾ ਜੀ? ਬਦਬੂ ਜਿਹੜੀ ਹੈ ਆਮ ਬੰਦੇ ਦਾ, ਚਾਹੇ ਆਪਣੀ ਔਰਤ ਹੈ ਘਰ ਦੀ, ਚਾਹੇ ਬੱਚਾ ਹੈ, ਇਸ ਤੋਂ ਇਲਾਵਾ ਆਮ ਬੰਦਾ ਜਿਹੜਾ ਸੋਫੀ ਹੈ, ਅੱਛਾ ਹੋਣ ਲੱਗ ਜਾਂਦੀ ਹੈ,
ਹੂੰ। ਜੀ। ਹੂੰ। ਬਿਲਕੁਲ ਡਿਸਟਰਬ ਹੁੰਦਾ, ਦੂਸਰਾ ਬੰਦਾ ਡਿਸਟਰਬ ਹੁੰਦਾ।
ਹੁੰਦਾ ਹੈ ਨਾ ਜੀ?
ਜੀ।
ਤਾਂ ਫਿਰ ਜਿੱਥੇ ਬੰਦੇ ਆਪਣੀ ਲਿਵ ਲਾਉਣ ਜਾਂਦੇ ਨੇ, ਕੋਈ ਕਿਤੋਂ ਆਇਆ, ਸਾਊਥ ਦੇ ਵਿੱਚੋਂ ਆਇਆ, ਕੋਈ ਬਾਹਰੋਂ ਆਇਆ ਯਾਰ, ਉਹ ਉਹਨਾਂ ਨੂੰ ਡਿਸਟਰਬ ਕਰਨ ਦਾ ਹੱਕ ਕਿਸ ਨੇ ਦਿੱਤਾ ਹੈ?
ਹੂੰ।
ਫਿਰ ਉਹ ਉੱਥੇ ਨਿਹੰਗ ਸਿੰਘ ਤੁਹਾਨੂੰ ਖੜਕਾਉਂਦੇ ਆ, ਫਿਰ ਤੁਸੀਂ ਕਹਿੰਦੇ ਜੋ ਕਿ ਬਈ ਇੱਥੇ ਬੋਲਬਾਲਾ ਇਹਨਾਂ ਦਾ, ਠੀਕ ਹੈ ਨਾ ਜੀ?
<laughs> ਜੀ ਬਿਲਕੁਲ। ਹੂੰ।
ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਬੰਦਾ ਨਸ਼ੇ ਦੇ ਵਿੱਚ ਹੀ ਕਹੀ ਜਾਂਦਾ ਕਿ ਬਈ ਇੱਦਾਂ ਉੱਦਾਂ ਵੀਡੀਓ ਬਣਾ ਲਓ, ਇਹ ਕਰ ਲਓ, ਵਾਹ ਕਰ ਲਓ, ਪਰ ਇਹ ਗਲਤ ਆ।
ਜੀ।
ਸ਼ਾਇਦ ਉਤਰੀ ਤੋਂ ਉਸ ਨੂੰ ਅਹਿਸਾਸ ਹੋਏਗਾ ਕਿ ਉਸਨੇ ਇਕੱਲੀ ਗਲਤੀ ਇਖਲਾਕੀ ਤੌਰ ਤੇ ਨਹੀਂ ਕੀਤੀ, ਕਾਨੂੰਨੀ ਤੌਰ ਤੇ ਵੀ ਕੀਤੀ ਹੈ ਕਿ ਤੁਸੀਂ ਇਸ ਤਰ੍ਹਾਂ ਦੀਆਂ ਥਾਵਾਂ ਤੇ ਜਾ ਕੇ ਇੱਦਾਂ ਦੇ ਖਰੂਦ ਨਹੀਂ ਪਾ ਸਕਦੇ, ਨਸ਼ੇ ਦੀ ਹਾਲਤ 'ਚ ਨਹੀਂ ਜਾ ਸਕਦੇ।
ਹੂੰ। ਜੀ।
ਬਹੁਤ ਹੀ ਗਲਤ ਗੱਲ ਆ। ਤੁਸੀਂ ਆਪਣੇ ਆਪ ਨੂੰ ਸਿੱਖ ਕਹੋ ਤੇ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਪੈਗਾਮ ਦੇਵੋ, ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਦੇਖੋ, ਤੇ ਮੈਂ ਕਹਿੰਦਾ ਹੁਣ ਮੈਂ ਲਾਹਨਤ ਸ਼ਬਦ ਇਸਤੇਮਾਲ ਨਹੀਂ ਕਰਦਾ, ਉਹ ਤੁਹਾਨੂੰ ਜ਼ਮੀਰ ਆਪਦੀ ਨੂੰ ਜ਼ਰੂਰ ਹਲੂਣ ਲੈਣਾ ਚਾਹੀਦਾ। ਫਿਰ ਇਹ ਸਮਝੀਏ ਕਿ ਤੁਹਾਡੇ ਨਾਲੋਂ ਸਾਡੇ ਵਰਗੇ ਠੀਕ ਹੈ ਯਾਰ।
ਹੂੰ।
ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਤੋਂ ਪਹਿਲਾਂ 36 ਵਾਰੀ ਸੋਚੀਦਾ ਕਿ ਕੋਈ ਅਵਗਿਆ ਨਾ ਹੋ ਜਾਵੇ, ਕੋਈ ਕਿਸੇ ਮਰਿਆਦਾ ਦਾ ਉਲੰਘਣ ਨਾ ਹੋ ਜਾਵੇ ਭਾਈ।
ਜੀ। ਬਿਲਕੁਲ।
ਠੀਕ ਹੈ ਨਾ ਜੀ? ਤਾਂ ਮਤਲਬ ਇਹੀ ਹੈ ਕਿ ਇਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਹੁਣ ਹੈਗੇ ਨੇ ਫੜ ਕੇ ਸੇਵਾਦਾਰ ਲੈ ਕੇ ਗਏ ਨੇ, ਮੇਰੇ ਖਿਆਲ ਦੇ ਨਾਲ ਕਾਰਵਾਈ ਕਰਵਾਉਣਗੇ ਵੀ।
ਜੀ ਬਿਲਕੁਲ ਜੀ ਬਿਲਕੁਲ। ਖੈਰ ਚਲੋ ਬਈ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਕੱਲਾ ਆਪਣਾ ਨਹੀਂ ਹੁੰਦਾ, ਨਾਲ ਜੁੜੇ ਦੂਸਰੇ ਲੋਕਾਂ ਦਾ ਵੀ ਹੁੰਦਾ ਹੈ ਨਾ।
ਹਾਂ, ਦੂਜਿਆਂ ਦਾ ਧਿਆਨ ਰੱਖੋ ਯਾਰ। ਜੇ ਤੁਸੀਂ ਦਿਨੇ ਪੀਤੀ ਆ ਤਾਂ ਠੀਕ ਹੈ, ਕਿਤੇ ਸੌਂ ਜਾਓ।
ਜੀ।
ਪਹਿਲੀ ਗੱਲ ਹੈ ਤੁਸੀਂ ਆਹ ਗਲਤ ਕਰ ਰਹੇ ਹੋ।
ਹੂੰ।
ਤਾਂ ਧਾਰਮਿਕ ਤੌਰ ਤੇ ਯਾਨੀ ਸਿੱਖਾਂ ਦੇ ਜਿਹੜੇ ਕਕਾਰ ਆ ਉਹ ਪਹਿਨ ਕੇ ਜੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਪੂਰੀ ਦੁਨੀਆ ਦੇ ਵਿੱਚ ਉਹ ਮੈਸੇਜ ਗਲਤ ਜਾਂਦਾ, ਕਿਉਂਕਿ ਉੱਥੇ ਪੂਰੀ ਦੁਨੀਆ ਚੋਂ ਬੰਦੇ ਆਉਂਦੇ ਨੇ।
ਬਿਲਕੁਲ ਜੀ। ਆਉਂਦੇ ਬਿਲਕੁਲ ਜੀ।
ਕਿਸ ਤਰ੍ਹਾਂ ਦਾ ਤੁਸੀਂ ਯਾਰ ਰਿਪਰੈਜ਼ੈਂਟ ਕਰ ਰਹੇ ਹੋ ਆਪਣੇ ਕੌਮ ਨੂੰ ਜਾਂ ਆਪਣੇ ਸਟੇਟ ਨੂੰ?
ਜੀ ਜੀ। ਤਰਸੇਮ ਸੰਧੂ ਜੀ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਜੀ। ਜੀਵੀ ਸਿੰਘ ਜੀ ਤੁਹਾਡਾ ਵੀ ਸਵਾਗਤ ਹੈ ਜੀ। ਅਵਤਾਰ ਜੀ, ਰਣਧੀਰ ਜੀ, ਰਾਜਕੁਮਾਰ ਜੀ, ਮੁਕੰਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਦੋਸਤਾਂ ਦਾ ਧੰਨਵਾਦ ਜਿਹੜੇ ਦੋਸਤ ਨਾਲ ਜੁੜ ਚੁੱਕੇ ਨੇ ਜੀ। ਤੇ ਚਲੋ ਗੱਲਾਂ ਬਾਤਾਂ ਆਪਾਂ ਅੱਗੇ ਨੂੰ ਹੋਰ ਤੋਰਦੇ ਹਾਂ। ਚਲੋ ਆਪਾਂ ਨਹੀਂ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਲੈਂਦੇ, ਪਰ ਜੋ ਗਲਤੀ ਕੀਤੀ ਹੈ ਉਹਦੀ ਸਜ਼ਾ ਤੇ ਫਿਰ ਅੰਤ ਨੂੰ ਮਿਲਣੀ ਹੁੰਦੀ ਹੈ, ਚਾਹੇ ਉਹ ਧਾਰਮਿਕ ਤੌਰ 'ਤੇ ਮਿਲੇ ਤੇ ਚਾਹੇ ਉਹ ਪ੍ਰਸ਼ਾਸਨਿਕ ਤੌਰ 'ਤੇ ਮਿਲੇ।